ਹੁਣ ਜਿਹੜੀ ਜ਼ਮੀਨ ਕਹਿੰਦੇ ਆ ਵੀ ਚਾਰ ਕਰੋੜ ਦੀ ਵਿਕ ਜੂ, ਤਿੰਨ ਕਰੋੜ ਦੀ ਵਿਕ ਜੂ, ਪੰਜ ਕਰੋੜ ਦੀ ਵਿਕ ਜੂ, ਅਸੀਂ ਮੰਨ ਲੈਂਦੇ ਹਾਂ ਗੱਲ, ਬੋਰੀਆਂ 'ਚ ਰੁਪਈਏ ਪਾ ਲੈਣਗੇ, ਪਰ ਲੈਣਗੇ ਕਿੱਥੇ ਜਾ ਕੇ?
ਇੱਕ ਮਸਲਾ ਲਗਾਤਾਰ ਗਰਮਾਇਆ ਹੋਇਆ ਹੈ, ਜਿਸ ਤੇ ਰਾਜਨੀਤੀ ਵੀ ਗਰਮਾ ਚੁੱਕੀ ਹੈ। ਪਿੰਡਾਂ ਦਾ ਮਸਲਾ, ਜਿੱਥੇ ਕਿ ਲੈਂਡ ਜਿਹੜੀ ਹੈ ਪਿੰਡਾਂ ਦੀ ਐਕਵਾਇਰ ਕਰਨ ਦਾ ਇਹ ਮਸਲਾ ਆਇਆ। Ludhiana ਦੇ ਤੀਹ ਤੋਂ ਵੱਧ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਤੱਕ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ।
ਦਸ ਸਾਲ ਪੰਦਰਾਂ ਸਾਲ ਨੂੰ ਮਿਲੇ, ਸਾਡੀ ਆਮਦਨ ਅੱਜ ਖਤਮ ਹੋ ਰਹੀ ਆ। ਇਹ ਬੱਚੇ ਪਾਲਣਾ, ਰੋਟੀ ਖਾਣੀ ਆ, ਸਾਡਾ ਤਾਂ ਇਹੀ ਕਿੱਤਾ, ਹੋਰ ਕੋਈ ਕਿੱਤਾ ਨਹੀਂ ਹੈਗਾ।
ਹੂੰ ਹੂੰ
ਅਸੀਂ ਖਤਮ ਹੋ ਰਹੇ ਹਾਂ।
ਸਾਨੂੰ ਜਾਇਦਾਦ ਸਾਡੀ ਜਾਨ ਨਾਲੋਂ ਪਿਆਰੀ ਆ, ਸਾਡੇ ਪੁੱਤਾਂ ਨਾਲੋਂ ਵੀ ਪਿਆਰੀ ਆ, ਇਹ ਤੋਂ ਪਰੇ ਕੁਛ ਚੀਜ਼ ਨਹੀਂ ਹੈਗੀ।
ਹੂੰ ਤੁਸੀਂ ਕਹਿ ਰਹੇ ਸੀ ਕਿ ਅਸੀਂ ਮਰ ਵੀ ਜਾਵਾਂਗੇ ਤਾਂ ਵੀ ਇਹ ਜ਼ਮੀਨ ਜਿਹੜੀ ਆ ਨਹੀਂ ਦਵਾਂਗੇ, ਗੱਲ ਸਹੀ ਹੈ?
ਬਿਲਕੁਲ ਨਹੀਂ, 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 ਅਸੀਂ ਬਿਲਕੁਲ ਸੌ ਪਰਸੈਂਟ ਸਹੀ ਆ ਜੀ।
ਹੂੰ
ਅਸੀਂ ਵੱਟ ਤੇ ਨਹੀਂ ਚੜ੍ਹਨ ਦਿੰਦੇ ਇੱਕ ਦੂਏ ਨੂੰ, ਇਹ ਜ਼ਮੀਨ ਸਾਡੀ ਸਰਕਾਰ ਕੇਅਰ ਚ ਕਰਨਾ ਚਾਹੁੰਦੀ ਆ।
ਇੱਕ ਪੱਖ ਇਹ ਵੀ ਕਹਿ ਰਿਹਾ ਕਿ ਸੀਮਟ ਕੰਕਰੀਟਾਂ ਦੇ ਹਨਾ ਬਦਲੇ ਅਸੀਂ ਆਪਣੀ ਜਿਹੜੀ ਉਪਜਾਊ ਭੂਮੀ ਆ ਉਹ ਕਿੱਦਾਂ ਦੇ ਦਈਏ।
ਇਹ ਪਿੰਡਾਂ ਦੀ ਜ਼ਮੀਨ ਇੰਕਵਾਇਰ ਹੋਊਗੀ ਜੋ ਇਹ ਨੀਤੀ ਦੇ ਅਧੀਨ ਕਰਨ ਨੂੰ ਕਹਿੰਦੇ ਆ, ਤਾਂ ਜੋ ਇਹ ਪਿੰਡ ਦੇ ਪਰਿਵਾਰ ਨੇ, ਬੱਚੇ ਨੇ, ਇਹ ਪਰਿਵਾਰ ਪੰਜਾਹ ਸਾਲ ਪਿੱਛੇ ਪੈ ਜਾਊਗਾ। ਕਿਸੇ ਨੂੰ ਖੇਤੀ ਤੋਂ ਬਗੈਰ ਕੋਈ ਕੰਮ ਨਹੀਂ ਆਉਂਦਾ ਹੈਗਾ। ਸਾਡੇ ਸੋਚ ਮੁਤਾਬਕ ਕੋਈ ਵੀ ਪਿੰਡ ਇੱਕ ਫੁੱਟ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ, ਚਾਹੇ ਉਸ ਨੂੰ ਉਸ ਲਈ ਕੋਈ ਵੀ ਸੰਘਰਸ਼ ਕਰਨਾ ਪਵੇ।
ਪੰਜਾਬ ਦੇ ਵਿੱਚ ਅੱਜ ਇੱਕ ਮਸਲਾ ਲਗਾਤਾਰ ਗਰਮਾਇਆ ਹੋਇਆ ਹੈ, ਜਿਸ ਤੇ ਰਾਜਨੀਤੀ ਵੀ ਗਰਮਾ ਚੁੱਕੀ ਹੈ। ਪਿੰਡਾਂ ਦਾ ਮਸਲਾ, ਜਿੱਥੇ ਕਿ ਲੈਂਡ ਜਿਹੜੀ ਆ ਪਿੰਡਾਂ ਦੀ ਐਕਵਾਇਰ ਕਰਨ ਦਾ ਇਹ ਮਸਲਾ ਆਇਆ, ਜਿਸ ਦੇ ਵਿੱਚ ਗਲਾਡਾ ਨੂੰ ਸ਼ਹਿਰੀ ਜਿਹੜੀਆਂ ਕਲੋਨੀਆਂ ਬਣਾਉਣ ਦੇ ਲਈ ਹੋਰ ਜ਼ਿਆਦਾ ਜਿਹੜਾ ਅਰਬਨ ਇਸਟੇਟ ਦੇ ਲਈ Ludhiana ਦੇ ਤੀਹ ਤੋਂ ਵੱਧ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਤੱਕ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ, ਤੇ ਜਿਸ ਦੇ ਵਿੱਚ ਸਰਕਾਰ ਨੇ ਜਿਹੜਾ ਇਹ ਪਾਲਿਸੀ ਲਿਆਂਦੀ ਹੈ। ਤੇ ਹੁਣ Ludhiana ਦੇ ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਆ ਜਿੱਥੇ ਕਿ ਇਹ ਪਿੰਡ ਹੈ ਜੀ ਢਹਿ ਪਈ, ਜਿੱਥੇ ਕਿ ਲੋਕ ਜਿਹੜੇ ਨੇ ਮੋਹਤਵਾਰ ਜਿਹੜੇ ਨੇ ਇਸ ਪਿੰਡ ਦੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦਾ ਤਰਕ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਲੱਗਦਾ ਕਿ ਅੱਜ ਇੱਥੇ ਇਕੱਠ ਵੀ ਜਿਹੜਾ ਇਸੇ ਮੁੱਦੇ ਤੇ ਹੋਇਆ ਸੀ ਕਿ ਜਿਹੜਾ ਸਾਡਾ ਪਿੰਡ ਜਾਂ ਤੁਹਾਡਾ ਪਿੰਡ ਜਿਹੜਾ ਇਸ ਪ੍ਰੋਜੈਕਟ ਦੇ ਵਿੱਚ ਆ ਗਿਆ ਹੈ। ਕੀ ਤੁਸੀਂ ਸੋਚਦੇ ਹੋ ਕਿ ਜਿਹੜੀ ਇਹ ਸਰਕਾਰ ਨੇ ਹੁਣ ਪੰਜਾਬ ਸਰਕਾਰ ਪਾਲਿਸੀ ਲੈ ਕੇ ਆਈ ਹੈ, ਉਹ ਕਿੰਨੀ ਕੁ ਤੁਹਾਡੇ ਹੱਕ ਦੇ ਵਿੱਚ ਭੁਗਤੇਗੀ, ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਮੁਨਾਫੇਦਾਇਕ ਨਹੀਂ ਹੋ ਸਕਦੀ? ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ?
ਨਹੀਂ, ਜਿਹੜੀ ਇਹ ਪਾਲਿਸੀ ਲੈ ਕੇ ਆਈ ਹੈ ਸਰਕਾਰ, ਇਹ ਕਿਸਾਨਾਂ ਦੇ ਹੱਕ 'ਚ ਨਹੀਂ ਹੈਗੀ।
ਹੂੰ
ਅਸੀਂ ਸਾਰਾ ਪਿੰਡ ਨਗਰ ਵੀ ਇਹਦਾ ਵਿਰੋਧ ਕਰਦੇ ਹਾਂ ਵੀ ਜੇ ਸਰਕਾਰ ਨੂੰ ਚਾਹੀਦਾ ਜਿਹੜੀਆਂ ਪਹਿਲਾਂ ਅਰਬਨ ਸਟੇਟਾਂ ਕੱਟੀਆਂ ਹੋਈਆਂ ਨੇ, ਪਹਿਲਾਂ ਉਹਨਾਂ 'ਚ ਆਪਦਾ ਕਰੇ, ਉਹਨਾਂ ਨੂੰ ਪੂਰਾ ਬਹਾਲ ਕਰਨ ਉਹ 'ਚ।
ਹੂੰ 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 ਹੂੰ
ਖੇਤੀਯੋਗ ਜ਼ਮੀਨ ਆ,
ਖੇਤੀਯੋਗ ਜ਼ਮੀਨ ਆ ਜੀ ਇਹ।
ਖੇਤੀਯੋਗ ਜ਼ਮੀਨ ਆ ਜੀ, ਇਹ ਬਹੁਤ ਗਲਤ ਕੰਮ ਹੋ ਰਿਹਾ। ਕੋਈ ਗਰੀਬ ਬੰਦੇ ਆ ਅਸੀਂ, ਇਹਦੇ ਸਿਰ ਤੋਂ ਰੋਟੀ ਖਾਂਦੇ ਆ, ਸਾਡੀ ਕੱਲ੍ਹ ਨੂੰ ਹੀ ਆਮਦਨ ਖੜ੍ਹ ਜਾਣੀ ਹੈ।
ਹੂੰ ਹੂੰ
ਕਿੱਥੋਂ ਜਵਾਕ ਪਾਲਾਂਗੇ, ਕਿੱਥੋਂ ਪੜ੍ਹਾਵਾਂਗੇ? ਇਹ ਬਹੁਤ ਗਲਤ ਕੰਮ ਹੋ ਰਿਹਾ, ਧੱਕਾ ਕਰ ਰਿਹਾ।
ਹੂੰ ਜਿੱਦਾਂ ਹੁਣ ਸਰਕਾਰ ਕਹਿ ਰਹੀ ਹੈ ਕਿ ਇਹਦੇ ਨਾਲ ਪਿੰਡਾਂ ਨੂੰ ਹੀ ਮੁਨਾਫਾ ਆਏਗਾ, ਸ਼ਹਿਰੀ ਵਿਕਾਸ ਜਿਹੜਾ ਹੋਰ ਵੱਧ ਜਾਏਗਾ, Ludhiana ਦੇ ਜਿਹੜੇ ਤੀਹ ਤੋਂ ਵੱਧ ਪਿੰਡ ਆਏ ਆ ਇਹਦੇ ਵਿੱਚ, ਤੁਹਾਨੂੰ ਕਾਹਤੇ ਇਹ ਗਲਤ ਲੱਗ ਰਿਹਾ? ਤੁਹਾਡੇ ਆਪਣੇ ਕੀ ਤਰਕ ਆ ਇਹਦੇ ਵਿੱਚ?
ਉਹ ਗੱਲਾਂ ਗਲਤ ਆ ਜੀ, ਕਹਿਣ ਦੀਆਂ ਗੱਲਾਂ ਹੋਰ ਆ, ਪਰ ਹੁਣ ਅੱਗੇ ਵਾਲਾ ਕੰਮ ਤਾਂ ਹੈ ਨਹੀਂ। ਉਹ ਪੜ੍ਹੇ ਲਿਖੇ ਆ ਸਾਰੇ, ਸਾਨੂੰ ਪਤਾ ਇਹ 'ਚ ਸਾਨੂੰ ਨਹੀਂ ਮਿਲਣਾ ਕੁਛ।
ਹੂੰ
ਘਰ ਵੀ ਅਸੀਂ ਘਰੋਂ ਵੀ ਬਾਹਰ ਹੋ ਜਾਣਾ। ਦਸ ਸਾਲ ਪੰਦਰਾਂ ਸਾਲ ਨੂੰ ਮਿਲੇ, ਸਾਡੀ ਆਮਦਨ ਅੱਜ ਖਤਮ ਹੋ ਰਹੀ ਆ। ਅਸੀਂ ਬੱਚੇ ਪਾਲਣੇ, ਰੋਟੀ ਖਾਣੀ ਆ, ਸਾਡਾ ਤਾਂ ਇਹੀ ਕਿੱਤਾ, ਹੋਰ ਕੋਈ ਕਿੱਤਾ ਨਹੀਂ ਹੈਗਾ।
ਹੂੰ ਹੂੰ ਹੂੰ
ਅਸੀਂ ਖਤਮ ਹੋ ਰਹੇ ਹਾਂ। ਸਾਡੀ ਸਾਡੇ ਤੋਂ ਦੀ ਜ਼ਮੀਨ ਅਸੀਂ ਨਹੀਂ ਦੇਵਾਂਗੇ।
ਹਾਂਜੀ ਹਾਂਜੀ।
ਅਸੀਂ ਜ਼ਮੀਨ ਇਹ ਨਹੀਂ ਦੇਣਾ ਚਾਹੁੰਦੇ ਜੀ।
ਹੂੰ
ਠੀਕ ਹੈ ਗੱਲ, ਜੇ ਸਾਡਾ ਸਾਰਾ ਨਿਰਭਰ ਜੋ ਵੀ ਹੈ ਸਾਰਾ ਕੁਝ ਇਹਦੇ ਤੇ ਆ, ਜ਼ਮੀਨ ਤੇ ਆ ਸਾਡਾ ਪਿੰਡਾਂ ਵਾਲਿਆਂ ਦਾ।
ਹੂੰ
ਪਿੱਛੇ ਕਿੱਥੋਂ ਸ਼ਹਿਰ ਦਾ ਦੇਖ ਹੀ ਰਹੇ ਆ, ਜਿਹੜੇ ਪਿੱਛੇ ਪਿੰਡਾਂ ਦਾ ਹਾਲ ਹੋਇਆ ਵਾ, ਜਿੰਨੇ ਵੀ ਇਹਨਾਂ ਨੇ ਰਿਕੇਅਰ ਕੀਤੇ ਨੇ ਉਹਨਾਂ ਦਾ ਬੁਰਾ ਹਾਲ ਆ, ਬੱਚੇ ਨਸ਼ਿਆਂ ਲਈ ਚਲੇ ਗਏ, ਸਾਰਾ ਕੁਝ ਖਤਮ ਹੋ ਗਏ ਪਿੰਡ।
ਹੂੰ ਹੂੰ ਹੂੰ
ਅਸੀਂ ਇਹ ਚੀਜ਼ ਨਹੀਂ ਚਾਹੁੰਦੇ, ਸਾਡੇ ਚੋਂ ਕੋਈ ਜ਼ਮੀਨ ਦੇਣ ਲਈ ਬਿਲਕੁਲ ਹੀ ਨਹੀਂ ਤਿਆਰ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਵਿੱਚ ਇੱਕ ਹਜ਼ਾਰ ਜਿਹੜਾ ਏਕੜ ਦੇ ਬਦਲੇ ਜਿਹੜਾ ਵਾ ਇੱਕ ਹਜ਼ਾਰ ਗਜ਼ ਪਲਾਟ ਦਿੱਤੇ ਜਾਣ ਦੀ ਗੱਲ ਸਰਕਾਰ ਨੇ ਕਹੀ ਹੈ? ਸਰਕਾਰ ਨੇ ਇਹ ਵੀ ਕਿਹਾ ਕਿ ਤੁਹਾਡੀ ਆਪਣੀ ਮਰਜ਼ੀ ਆ, ਜੇ ਤੁਸੀਂ ਦੇਣੀ ਆ ਜਾਂ ਨਹੀਂ ਦੇਣੀ, ਤੁਹਾਡੇ ਤੇ ਡਿਪੈਂਡ ਵਾ।
ਪਲਾਟ ਤਾਂ ਜ਼ਿਮੀਂਦਾਰਾਂ ਕੋਲੇ ਉਹੀ ਪਏ ਨੇ ਉੱਡੇ ਉੱਡੇ, ਜਿਹੜੇ ਸਾਨੂੰ ਉਹ ਦੇ ਰਹੀ ਹੈ ਨਾ ਲੋਲੀਪੌਪ, ਉਹ ਨਹੀਂ ਚੀਜ਼ਾਂ ਹੈਗੀਆਂ।
ਹੂੰ
ਉਹਨਾਂ ਨੇ ਤਾਂ ਵਿਹਲੇ ਪਏ ਨੇ ਹਜ਼ਾਰ ਹਜ਼ਾਰ ਗਜ ਦੇ ਉਹਨਾਂ ਜਿਹੜੇ ਕਹਿ ਰਹੇ ਨੇ।
ਹੂੰ
ਇਹ ਜਿਹਾ ਕੁਛ ਨਹੀਂ ਹੈ। ਸਾਨੂੰ ਜਾਇਦਾਦ ਸਾਡੀ ਜਾਨ ਨਾਲੋਂ ਪਿਆਰੀ ਆ, ਸਾਡੇ ਪੁੱਤਾਂ ਨਾਲੋਂ ਵੀ ਪਿਆਰੀ ਆ, ਇਹ ਤੋਂ ਪਰੇ ਕੁਛ ਚੀਜ਼ ਨਹੀਂ ਹੈਗੀ।
ਹੂੰ
ਸਾਨੂੰ ਇਹ ਅਸੀਂ ਨਹੀਂ ਦੇਣਾ ਚਾਹੁੰਦੇ, ਅਸੀਂ ਨਾ ਹੀ ਦੇਵਾਂਗੇ
ਮੈਂ ਹੂੰ ਤੁਸੀਂ ਕਹਿ ਰਹੇ ਸੀ ਕਿ ਅਸੀਂ ਮਰ ਵੀ ਜਾਵਾਂਗੇ ਤਾਂ ਵੀ ਇਹ ਜ਼ਮੀਨ ਜਿਹੜੀ ਆ ਨਹੀਂ ਦੇਵਾਂਗੇ, ਗੱਲ ਸਹੀ ਆ?
ਬਿਲਕੁਲ। ਨਹੀਂ ਨਹੀਂ, ਅਸੀਂ ਅਸੀਂ ਬਿਲਕੁਲ ਸੌ ਪਰਸੈਂਟ ਸਹੀ ਆ ਜੀ।
ਹੂੰ
ਅਸੀਂ ਵੱਟ ਤੇ ਨਹੀਂ ਚੜ੍ਹਨ ਦਿੰਦੇ ਇੱਕ ਦੂਏ ਨੂੰ, ਇਹ ਜ਼ਮੀਨ ਸਾਡੀ ਸਰਕਾਰ ਕੇਅਰ 'ਚ ਕਰਨਾ ਚਾਹੁੰਦੀ ਆ, ਬਿਲਕੁਲ ਨਹੀਂ ਇਹ ਚੀਜ਼ ਦੇਵਾਂਗੇ।
ਹੂੰ ਅੱਛਾ, ਇੱਕ ਪੱਖ ਇਹ ਵੀ ਕਹਿ ਰਿਹਾ ਕਿ ਸੀਮਟ ਕੰਕਰੀਟਾਂ ਦੇ ਹਨਾ ਬਦਲੇ ਅਸੀਂ ਆਪਣੀ ਜਿਹੜੀ ਉਪਜਾਊ ਭੂਮੀ ਆ ਉਹ ਕਿੱਦਾਂ ਦੇ ਦਈਏ, ਕੀ ਸੋਚਦੇ ਹੋ ਤੁਸੀਂ?
ਦੇਖੋ ਜੀ, ਜੋ ਜ਼ਮੀਨ ਹੁੰਦੀ ਹੈਗੀ ਹੈ ਜੱਟ ਦੀ ਮਾਂ ਆ।
ਹੂੰ
ਇਸ ਨੂੰ ਕੋਈ ਵੀ ਜ਼ਿਮੀਂਦਾਰ ਕਿਸਾਨ ਜਿਹੜਾ ਖੇਤੀ ਤੇ ਡਿਪੈਂਡ ਹੈ, ਉਹ ਇੱਦਾਂ ਭੂ ਦੇ ਭਾਅ ਨਹੀਂ ਦੇਊਗਾ, ਕਿਉਂਕਿ ਜੋ ਇਹਨਾਂ ਨੇ ਪਹਿਲਾਂ ਅੱਜ ਤੋਂ ਸੱਤਰ ਅੱਸੀ ਦੇ ਵਿੱਚ ਜ਼ਮੀਨਾਂ ਅਕਵਾਇਰ ਕੀਤੀਆਂ ਸੀ, ਮੰਨ ਲਓ ਮੈਂ ਪਿੰਡ ਬ- ਬੱਸ ਅੱਡੇ ਦੇ ਆਲੇ ਦੁਆਲੇ ਜੋ ਪਿੰਡ ਸਨ, ਜਵੱਦੀ ਦੀ ਨਹਿਰ ਤੱਕ, ਉਹ ਬਿਲਕੁਲ ਹੀ ਉੱਜੜ ਗਏ।
ਹੂੰ ਹੂੰ ਹੂੰ
ਉਹਨਾਂ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ। ਉਹਨਾਂ ਨੂੰ ਵੀ ਪਲਾਟਾਂ ਦੇ ਇੱਕ ਸਕੋਪਾ ਛੱਡਿਆ ਸੀਗਾ ਵੀ ਲੋਲੀਪੌਪ ਦਿੱਤਾ ਸੀ ਵੀ ਤੁਹਾਨੂੰ ਅਸੀਂ ਉਸ ਟਾਈਮ ਦੇ ਰੇਟ ਦੇ ਹਿਸਾਬ ਨਾਲ ਆਹ ਪਲਾਟ ਦੇਵਾਂਗੇ।
ਹੂੰ ਹੂੰ
ਪਰ ਉਹਦੇ ਨਾਲ ਕੀ ਹੋਇਆ, ਉਹ ਜਿਹੜੇ ਜ਼ਿਮੀਂਦਾਰ ਖੇਤੀ ਕਰ ਰਹੇ ਸੀ ਉਸ ਟਾਈਮ, ਉਹ ਕੋਈ ਜ਼ਿਮੀਂਦਾਰ ਤਾਂ ਫੈਕਟਰੀ 'ਚ ਲਾ ਕੇ ਆਪਦੇ ਬੱਚੇ ਪਾਲੇ ਉਹਨਾਂ ਨੇ, ਕਿਸੇ ਜ਼ਿਮੀਂਦਾਰ ਨੇ ਦੁਕਾਨ ਕੀਤੀ, ਉਸ ਹਿਸਾਬ ਨਾਲ ਬੱਚੇ ਪਾਲੇ।
ਹੂੰ ਹੂੰ
ਉਹ ਜ਼ਿਮੀਂਦਾਰਾਂ ਦੇ ਪਰਿਵਾਰ ਸੱਠ ਸੱਠ ਸਾਲ ਬਾਅਦ ਮਿਹਨਤ ਕਰਕੇ ਦੁਬਾਰਾ ਹੁਣ ਪੈਰੀਂ ਹੋਏ ਨੇ।
ਹੂੰ
ਜੇ ਅੱਜ ਦੇ ਦਿਨ ਇਹ ਪਿੰਡਾਂ ਦੀ ਜ਼ਮੀਨ ਅਕਵਾਇਰ ਹੋਊਗੀ ਜੋ ਇਹ ਨੀਤੀ ਦੇ ਅਧੀਨ ਕਰਨ ਨੂੰ ਕਹਿੰਦੇ ਆ, ਤਾਂ ਜੋ ਇਹ ਪਿੰਡ ਦੇ ਪਰਿਵਾਰ ਨੇ, ਬੱਚੇ ਨੇ, ਇਹ ਪਰਿਵਾਰ ਪੰਜਾਹ ਸਾਲ ਪਿੱਛੇ ਪੈ ਜਾਊਗਾ।
ਹੂੰ ਹੂੰ
ਕੋਈ ਕਿਸੇ ਨੂੰ ਖੇਤੀ ਤੋਂ ਬਗੈਰ ਕੋਈ ਕੰਮ ਨਹੀਂ ਆਉਂਦਾ ਹੈਗਾ।
ਹੂੰ
ਬਾਹਰ ਜਾ ਰਹੇ ਨੇ ਬੱਚੇ, ਬਾਹਰ ਵੀ ਬੁਰਾ ਹਾਲ ਆ। ਖੇਤੀ ਤੋਂ ਬਗੈਰ ਕੋਈ ਕਿੱਥੇ ਕੰਮ ਕਰੂ?
ਹੂੰ
ਕੋਈ ਦੁਕਾਨ ਖੋਲੂ, ਕੋਈ ਕਿਤੇ ਕਰੂ। ਉਸ ਦੇ ਨਾਲ ਸਾਰੇ ਵਿਹਲੇ ਹੋਣਗੇ, ਵਿਹਲੇ ਹੋਣ ਨਾਲ ਨੌਜਵਾਨਾਂ ਦੇ ਵਿੱਚ ਬੇਚੈਨੀ ਹੋਊਗੀ, ਬੇਚੈਨੀ ਹੋਣ ਨਾਲ ਲੜਾਈ ਝਗੜੇ ਬਣਨਗੇ, ਨਸ਼ੇ ਵੱਲ ਜ਼ਿਆਦਾ ਵਧਣਗੇ।
ਹੂੰ ਹੂੰ
ਇਸ ਕਰਕੇ ਜੋ ਲੈਂਡ ਪੂਲਿੰਗ ਦੀ ਨੀਤੀ ਹੈ, ਇਹ ਬਿਲਕੁਲ ਹੀ ਗਲਤ ਹੈ।
ਪਰ ਤੁਹਾਨੂੰ ਨਹੀਂ ਲੱਗਦਾ ਜੇ ਸਰਕਾਰ ਕਹਿੰਦੀ ਆ ਕਿ ਉਹਦੇ ਵਿੱਚ ਆਪਾਂ ਰੁਜ਼ਗਾਰ ਦੇ ਮੌਕੇ ਦੇਵਾਂਗੇ, ਅਗਰ ਇੱਥੇ ਇੰਡਸਟਰੀ ਬਣਦੀ ਆ, ਫੈਕਟਰੀਆਂ ਆਉਂਦੀਆਂ ਵਾ, ਤਾਂ ਉਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਹੀ ਫਾਇਦਾ ਮਿਲੇਗਾ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਹੂੰ
ਤੁਸੀਂ ਇਹਦੀ ਐਗਜ਼ਾਮਪਲ, ਅੱਜ ਤੁਸੀਂ ਸਾਡੇ ਪਿੰਡ ਆਏ ਹੋ, ਤੁਹਾਡਾ ਬਹੁਤ ਧੰਨਵਾਦ ਆ, ਪਰ ਤੁਸੀਂ ਇਹਦੀ ਐਗਜ਼ਾਮਪਲ ਜਾ ਕੇ ਜਿਹਨੇ ਪਿੰਡਾਂ ਦੀ ਪਹਿਲਾਂ ਅੱਜ ਤੋਂ ਸੱਤਰ ਉੱਨੀ ਸੌ ਸੱਤਰ ਤੋਂ ਲੈ ਕੇ ਅੱਸੀ ਪਚਾਸੀ ਤੱਕ ਜ਼ਮੀਨ ਅਕਵਾਇਰ ਹੋਈ ਆ, ਉਹਨਾਂ ਦੀ ਇੰਟਰਵਿਊ ਲੈ ਕੇ ਦੇਖੋ, ਉਹ ਤੁਹਾਨੂੰ ਆਪਣਾ ਸਾਰਾ ਹਾਲ ਦੱਸ ਦੇਣਗੇ।
ਹੂੰ ਹੂੰ ਹੂੰ
ਉਹਨਾਂ ਕੋਲੇ ਖਾਣ ਨੂੰ ਦਾਣੇ ਨਹੀਂ ਸੀ ਹੁੰਦੇ ਉਸ ਟਾਈਮ, ਜਿਸ ਟਾਈਮ ਇਸ ਨੀਤੀ ਦੇ ਨਹੀਂ ਉਹਨਾਂ ਦੀ ਜ਼ਮੀਨ ਅਕਵਾਇਰ ਹੋਈ ਸੀਗੀ।
ਹੂੰ ਹੂੰ
ਉਹਨਾਂ ਨੇ ਆਪਣੇ ਬੱਚਿਆਂ ਦਾ ਜੋ ਪਾਲਣ ਪੋਸ਼ਣ ਕੀਤਾ ਵਾ, ਉਹ ਲੁਧਿਆਣੇ ਮਿੱਲਾਂ ਦੇ ਵਿੱਚ ਕੰਮ ਕਰ ਕਰਕੇ ਕੀਤਾ ਵਾ।
ਹੂੰ
ਪਲਾਟਾਂ ਦਾ ਉਹਨਾਂ ਨੂੰ ਵੀ ਸਕੋਫਾ ਛੱਡਿਆ ਸੀ ਵੀ ਤੁਹਾਨੂੰ ਪਲਾਟ ਦਿੱਤੇ ਜਾਣਗੇ, ਤੁਹਾਡੀ ਇਹ ਜ਼ਮੀਨ ਅਸੀਂ ਮਹਿੰਗੀ ਹੋ ਜੂਗੀ ਜਾਂ ਇਦਾਂ ਦੇ ਦਾਂਗੇ।
ਹੂੰ
ਉਹੀ ਨੀਤੀ ਇੱਥੇ ਆ।
ਹੂੰ
ਜੋ ਪਲਾਟ ਦਾ ਇਹ ਕਹਿ ਰਹੇ ਨੇ ਪਲਾਟ ਦੇਣਗੇ, ਪੰਜ ਸਾਲ ਬਾਅਦ ਉਹ ਦੇਣਗੇ ਪਲਾਟ।
ਹੂੰ
ਪੰਜ ਸਾਲ ਕੀ ਕਰਨਗੇ ਪਿੰਡਾਂ ਵਾਲੇ?
ਹੂੰ
ਪੰਜ ਸਾਲ ਫਿਰ ਕਿਸੇ ਪਾਸੇ ਕੰਮ ਕਰਨ ਲਈ ਤਾਂ ਕਿਸੇ ਵੱਲ ਹੱਥ ਪੱਲਾ ਮਾਰਨਗੇ।
ਹੂੰ
ਕਿਸੇ ਨੂੰ ਕੰਮ ਨਹੀਂ ਮਿਲੂਗਾ, ਉਹ ਚੋਰੀ ਚਕਾਰੀ ਕਰੂਗਾ।
ਪਰ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਸਹੂਲਤਾਂ ਵੀ ਤਾਂ ਉਨੀਆਂ ਜ਼ਿਆਦਾ ਹੋਣਗੀਆਂ? ਪਿੰਡਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਨੂੰ ਇੱਕ ਸ਼ਹਿਰੀ ਵਿਕਾਸ ਦੇ ਵਿੱਚ ਸਾਰੀਆਂ ਚੀਜ਼ਾਂ ਮਿਲਣਗੀਆਂ, ਜਦੋਂ ਮਰਜ਼ੀ ਤੁਸੀਂ ਉਹਨਾਂ ਸਹੂਲਤਾਂ ਦੀ ਵਰਤੋਂ ਕਰ ਸਕਦੇ ਹੋ।
ਇਹ ਤਾਂ ਸ਼ਹਿਰਾਂ ਨਾਲੋਂ ਵਧੀਆ ਪਿੰਡਾਂ ਵਾਲਾ ਸੌਦਾ।
ਹੂੰ ਹੂੰ
ਸ਼ਹਿਰਾਂ 'ਚ ਕੁਛ ਨਹੀਂ ਹੈਗਾ ਜਿੰਨਾ ਪਿੰਡਾਂ ਵਿੱਚ ਐਸਾ।
ਹੂੰ
ਹੁਣ ਇੱਥੇ ਬੰਦਾ ਇੱਕ ਬੰਦਾ ਕਮ ਕਮਾਉਂਦਾ, ਦਸ ਖਾਈ ਜਾਂਦੇ ਆ।
ਹੂੰ
ਹੁਣ ਉਹ ਉੱਥੇ ਦਸੇ ਕਮਾਉਣਗੇ, ਦਸ ਹੀ ਖਾਣਗੇ। ਕਿਉਂ? ਆਮਦਨ ਦਾ ਹੈ ਨਹੀਂ ਉਹਦੇ ਕੋਲ ਕੋਈ ਵੀ, ਕਿੱਲੇ ਮੁੱਕ ਗਏ।
ਹੂੰ
ਹੁਣ ਇਹਦੇ ਨਾਲ ਆਮਦਨ ਜਿੰਨੀ ਵੀ ਹੈਗੀ ਆ ਕੱਟ ਮਾਰਨ ਨੂੰ ਫਿਰਦੀ ਹੈ ਇਹ ਗੌਰਮੈਂਟ।
ਹੂੰ ਹੂੰ
ਕਿਉਂ? ਪੰਜਾਬ ਇੱਕ ਸੂਬਾ ਇਹੋ ਜਿਹਾ ਜਿਹੜਾ ਕਿ ਮੂਹਰੇ ਹੱਥ ਲੈਂਦਾ, ਹੋਰ ਸਾਰੇ ਸੂਬੇ ਬੈਕ ਚੱਲਦੇ ਆ।
ਹੂੰ ਹੂੰ
ਹਰੇਕ ਧਾਨਿਆਂ ਤੋਂ ਭੱਜ ਲੈਂਦਾ, ਹਰੇਕ ਸਭ ਕਾਸ ਤੋਂ ਭੱਜ ਜਾਂਦਾ।
ਹੂੰ
ਫਿਰ ਇਹਦੇ ਵਿੱਚ ਜਿੰਨੇ ਬੰਦੇ ਲਿਆਉਂਦੇ ਆ, ਆ ਮਿੱਲਾਂ ਚੱਲਦੀਆਂ ਨੇ, ਜਿੰਨੇ ਬੰਦੇ ਇਹ ਬਣਾਉਣੇ ਆ ਇਹਨਾਂ ਨੇ ਜੁਗਾੜ, ਇਹਦੇ ਵਿੱਚ ਬੰਦੇ ਬਾਹਰੋਂ ਲੈ ਕੇ ਪਾਉਣੇ ਆ, ਨਾ ਕਿ ਪੰਜਾਬੀ ਪਾਉਣੇ ਆ।
ਹੂੰ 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 ਹੂੰ
ਪੰਜਾਬਾਂ ਦੇ ਜਵਾਕ ਤਾਂ ਇਹ ਆਪਦੇ ਘਰੇ ਨਹੀਂ ਕੰਮ ਕਰ ਸਕਦੇ, ਉੱਥੇ ਜਾ ਕੇ ਫੈਕਟਰੀਆਂ 'ਚ ਕਿਵੇਂ ਕੰਮ ਕਰ ਲੈਣਗੇ?
ਹੂੰ ਹੂੰ
ਫੈਕਟਰੀਆਂ 'ਚ ਕੁਝ ਨਹੀਂ ਕਰ ਸਕਦੇ ਹੈਗੇ, ਜਦੋਂ ਇੱਥੇ ਘਰੇ ਦਾ ਕਰਦੇ ਨਹੀਂ, ਰੋਟੀ ਖਾਣ ਜੋਗੀ ਇਹਨਾਂ ਨੂੰ ਮਿਲੀ ਜਾਂਦੀ ਹੈ।
ਹੂੰ ਹੂੰ
ਜਿਹੜਾ ਹੁਣ ਇਹਨਾਂ ਦੀ ਆ ਵੀ ਵਧਾ ਦਿਆਂਗੇ ਵਧਾ ਦਿਆਂਗੇ, ਵਧਾਉਣਾ ਕੁਛ ਨਹੀਂ, ਪੰਜਾਬ ਉਜਾੜਨਾ ਇਹਨਾਂ ਨੇ।
ਹੂੰ ਸਰਕਾਰ ਅਗਰ ਐਕਵਾਇਰ ਕਰਦੀ ਹੈ ਇਹ ਲੈਂਡ ਤੁਹਾਡੀ ਮਰਜ਼ੀ ਦੇ ਨਾਲ, ਤਾਂ ਉਹਦੇ ਵਿੱਚ ਉਹ ਕੀ ਮਤਲਬ ਉਹਨੂੰ ਕੀ ਫਾਇਦਾ ਤੇ ਤੁਹਾਨੂੰ ਨੁਕਸਾਨ? ਤੁਸੀਂ ਆਪਣਾ ਦੱਸਿਆ, ਪਰ ਸਰਕਾਰ ਇਦਾਂ ਕਿਉਂ ਕਰੇਗੀ?
ਸਰਕਾਰ ਦਾ ਇਹ ਫਾਇਦਾ ਹੈ, ਜੋ ਇਹਨਾਂ ਨੇ ਕਾਲੇ ਕਾਨੂੰਨ ਲੈ ਕੇ ਆਏ ਸੀ, ਕਾਲੇ ਕਾਨੂੰਨਾਂ ਨੂੰ ਕਿਸਾਨ ਯੂਨੀਅਨਾਂ ਨੇ ਆਪਣੀ ਇਕਜੁੱਟਤਾ ਨਾਲ ਤੇ ਪੇਂਡੂ ਬੰਦਿਆਂ ਦੀ ਇਕਜੁੱਟਤਾ ਨਾਲ ਵਾਪਸ ਕਰਵਾ ਲਿਆ।
ਹੂੰ
ਹੁਣ ਉਹਨਾਂ ਨੇ ਇੱਕ ਨਵਾਂ ਤਰੀਕਾ ਲੱਭਿਆ ਵੀ ਇਹ ਜ਼ਮੀਨ ਖੋਹ ਕੇ ਪੂੰਜੀਪਤੀਆਂ ਨੂੰ ਦਿੱਤੀ ਜਾਣੀ ਆ। ਇਹ ਮੋੜ ਇਹ ਜੋ ਵੀ ਗੱਲ ਆ, ਸਾਰਾ ਰਿਜ਼ਲਟ ਇਹ ਪੂੰਜੀਪਤੀਆਂ ਕੋਲ ਹੀ ਜ਼ਮੀਨ ਜਾਣੀ ਹੈ, ਚਾਹੇ ਉਹ ਪਲਾਟਾਂ ਦੇ ਥਰੂ ਕਰ ਲੈਣ, ਚਾਹੇ ਕਿੱਧਰ ਕਰ ਲੈਣ। ਇਹ ਅਡਾਨੀ ਗਰੁੱਪ ਆ ਹੋ ਗਿਆ, ਇਹ ਜਿੰਨੇ ਵੀ ਹੈਗੇ ਨੇ ਉਹਦੇ ਨਾਲ ਕਾਰਪੋਰੇਟ ਘਰਾਣੇ ਨੇ, ਇਹ ਉਹਨਾਂ ਕੋਲ ਹੀ ਕਿਸਾਨਾਂ ਤੋਂ ਖੋਹ ਕੇ ਉਹਨਾਂ ਨੂੰ ਹੀ ਦੇ ਦੇਣੀ ਹੈ।
ਕਾਰਪੋਰੇਟ।
ਇਸ ਕਰਕੇ ਇਸ ਦਾ ਕਿਸਾਨਾਂ ਨੂੰ ਫਾਇਦਾ ਨਹੀਂ ਕੋਈ ਹੋਣਾ, ਨੁਕਸਾਨ ਹੀ ਹੋਣਾ ਵਾ। ਬਿਲਕੁਲ ਇਹ ਜੋ ਨੀਤੀ ਆ ਗੈਰ ਵਾਜਬ ਆ। ਕਿਰਪਾ ਇਹ ਬੇਨਤੀ ਆ ਸਰਕਾਰ ਨੂੰ ਵੀ ਇਹ ਨਾ ਕੀਤੀ ਜਾਵੇ।
ਅੱਛਾ, ਕੁਝ ਪਿੰਡ ਜਿਹੜੇ ਆ ਤਿਆਰ ਵੀ ਆ ਹਨਾ ਆਪਣੀ ਮਰਜ਼ੀ ਦੇ ਨਾਲ, ਉਹਨਾਂ ਨੂੰ ਉਹਦੇ ਵਿੱਚ ਫਾਇਦਾ ਵੀ ਲੱਗ ਰਿਹਾ ਵਾ, ਪਰ ਤੁਹਾਡਾ ਪਿੰਡ ਇਹ ਆ ਕਿ ਅਸੀਂ ਨਹੀਂ। ਤੁਸੀਂ ਕੀ ਰਣਨੀਤੀ ਆਪਣੇ ਵੱਲੋਂ ਬਣਾਈ ਆ ਕਿ ਤੁਸੀਂ ਨਹੀਂ ਦੇਣੀ ਆਪਣੀ ਲੈਂਡ?
ਮੇਰੇ ਜਿੰਨੀ ਕੁ ਮੇਰੀ ਸੋਚ ਆ ਜਾਂ ਮੇਰੇ ਪਿੰਡ ਦੇ ਮੋਹਤਬਰ ਬੰਦਿਆਂ ਦੀ ਸੋਚ ਆ, ਕੋਈ ਵੀ ਪਿੰਡ ਤਿਆਰ ਨਹੀਂ ਹੈ। ਇਹ ਇੱਕ ਸਰਕਾਰ ਆਪ ਦੇ ਕੋਲੋਂ ਹੀ ਪਲੈਨਿੰਗ ਕਰਕੇ ਕੋਈ ਬੰਦੇ ਖੜੇ ਕਰਕੇ ਕਹਿ ਰਹੀ ਆ ਵੀ ਇਹ ਇਹ ਪਿੰਡ ਦੇ ਵਸਿੰਦੇ ਨੇ, ਉਹ ਤਿਆਰ ਹਨ।
ਇੱਕ ਦੂਜੇ ਨੂੰ ਖੜੇ ਕਰਕੇ ਕਰਦੀ ਹੈ ਇਹ।
ਜਿੰਨੀ ਕੁ ਸਾਡੇ ਪਿੰਡ ਦੇ ਮੋਹਤਬਾਰਾਂ ਦੀ ਰਾਏ ਆ ਜਾਂ ਸਾਡੇ ਕੋਲੇ ਆਉਂਦੇ ਨੇ ਲੋਕੀ, ਯੂਨੀਅਨ ਵਾਲਾ ਆਉਂਦੇ ਨੇ, ਕਿਸਾਨ ਯੂਨੀਅਨ ਆ ਰਹੀ ਆ, ਡਕੌਂਦਾ ਜਗਾਨ ਯੂਨੀਅਨ ਆ ਰਹੀ ਆ, ਉਹਨਾਂ ਦੇ ਮੁਤਾਬਕ ਕੋਈ ਵੀ ਪਿੰਡ ਤਿਆਰ ਨਹੀਂ ਹੈ। ਹਰ ਇੱਕ ਪਿੰਡ ਗ੍ਰਾਮ ਸਭਾ ਦਾ ਮਤਾ ਪਾ ਕੇ ਦੇ ਰਿਹਾ ਹੈ ਵੀ ਅਸੀਂ ਆਪ ਦੇ ਪਿੰਡ ਦੀ ਜ਼ਮੀਨ ਦੇਣ ਨੂੰ ਤਿਆਰ ਨਹੀਂ। ਇਹ ਇੱਕ ਸਰਕਾਰ ਸੋਚੀ ਸਮਝੀ ਨੀਤੀ ਅਧੀਨ ਆਪਣੇ ਬੰਦੇ ਖੜੇ ਕਰੂਗੀ, ਉਸ ਮੁਤਾਬਕ ਵੀ ਆਹ ਪਿੰਡ ਰਾਜੀ ਆ, ਆਹ ਨਹੀਂ ਰਾਜੀ। ਸਾਡੇ ਸੋਚ ਮੁਤਾਬਕ ਕੋਈ ਵੀ ਪਿੰਡ ਇੱਕ ਫੁੱਟ ਵੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਆ, ਚਾਹੇ ਉਸ ਨੂੰ ਉਸ ਲਈ ਕੋਈ ਵੀ ਸੰਘਰਸ਼ ਕਰਨਾ ਪਵੇ, ਕਿਤੇ ਵੀ ਕਿਸੇ ਵੀ ਕੋਰਟ ਦੇ ਵਿੱਚ ਜਾਣਾ ਪਵੇ, ਕਿਤੇ ਵੀ ਧਰਨਾ ਲਾਉਣਾ ਪਵੇ। ਕਿਸਾਨ ਦੁਨੀਆ ਦੀ ਅਗਵਾਈ ਦੇ ਵਿੱਚ ਸਾਰੇ ਵਸਿੰਦੇ ਆ ਪਿੰਡ ਦੇ, ਮੇਰੇ ਪਿੰਡ ਦੇ, ਜਾਂ ਜਿੱਦਾਂ ਤੋਂ ਅਸੀਂ ਕਹਿ ਰਹੇ ਹਾਂ ਵੀ ਕੋਈ ਪਿੰਡ ਤਿਆਰ ਹੈ, ਉਹ ਵੀ ਧਰਨੇ ਲਾਉਣ ਲਈ ਤਿਆਰ ਨੇ, ਕੋਈ ਵੀ ਤਿਆਰ ਨਹੀਂ ਹੈ।
ਅਗਰ ਆਪਾਂ ਰਾਜਨੀਤੀ ਦੀ ਗੱਲ ਕਰ ਲਈਏ, ਪਿਛਲੇ ਦਿਨੀ ਅਕਾਲੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਲੋਕਾਂ ਦੇ ਹਿੱਤ ਦੇ ਵਿੱਚ ਕਿ ਅਸੀਂ ਜਿਹੜਾ ਇਹ ਚੀਜ਼ ਨਹੀਂ ਹੋਣ ਦੇਵਾਂਗੇ। ਬਾਕੀ ਸਾਰੀਆਂ ਰਾਜਨੀਤਿਕ ਪਾਰਟੀਆਂ, ਕਾਂਗਰਸ ਦੀ ਗੱਲ ਕਰ ਲਈਏ, ਉਹ ਵੀ ਲਗਾਤਾਰ ਵਿਰੋਧ ਕਰ ਰਹੀ ਹੈ। ਤੁਹਾਨੂੰ ਲੱਗਦਾ ਕਿ ਵਿਰੋਧ ਜਾਇਜ਼ ਆ?
ਹਾਂਜੀ, ਵਿਰੋਧ ਹੈਗਾ ਜਦ ਹੁਣ ਆਪਣੇ ਇੱਥੇ ਰੈਲੀ ਹੋਈ ਸੀ ਆਪਣੇ ਭਨੂੜਾ, ਉੱਥੇ ਅਕਾਲੀ ਕਾਂਗਰਸ, ਅਸੀਂ ਗਾਂ ਜਵਾਕ ਕਿੱਥੋਂ ਪਾਲਾਂਗੇ? ਹੁਣ ਸਾਡੀ ਤਾਂ ਇਹ ਜਿੱਥੋਂ ਜ਼ਮੀਨ ਇਹ ਕਰਦੇ ਆ, ਇਹੀ ਖਾਂਦੇ ਆ। ਜ਼ਮੀਨ ਜਿਹਦੀ ਸਾਡੇ ਪਿੰਡ ਵਿੱਚ ਕਿਹਦੀ ਵੀ ਆਵੇ, ਸਾਰਾ ਪਿੰਡ ਉਹ ਬੰਦਿਆਂ ਨਾਲ ਅਸੀਂ ਸਾਥ ਦੇਵਾਂਗੇ ਵੀ ਐਂ ਨਹੀਂ ਵੀ ਉਹਦੀ ਜ਼ਮੀਨ ਆ ਗਈ ਵੀ ਅਸੀਂ ਮਗਰ ਹਟਾਂ ਹਟਾਂਗੇ, ਅਸੀਂ ਜਾਨ ਨਾਲ ਜਾਨ ਵੀ ਦੇਵਾਂਗੇ ਉਹਨਾਂ ਨਾਲ ਜਾ ਕੇ।
ਸਰਕਾਰ ਜਿੱਦਾਂ ਕਹਿ ਰਹੀ ਹੈ, ਜਿੱਦਾਂ ਆਪਾਂ ਹੋਰ ਸ਼ਹਿਰਾਂ ਦੀ ਗੱਲ ਕਰ ਲਈਏ, ਦਿੱਲੀ ਪਹਿਲਾਂ ਕਾਫੀ ਛੋਟਾ ਸੀ ਹਨਾ, ਕਲਕੱਤਾ, ਬੰਬੇ ਕਾਫੀ ਛੋਟਾ ਸੀ, ਪਰ ਐਕਸਪੈਂਡ ਜਦੋਂ ਉਹਨਾਂ ਨੂੰ ਮਿਲਿਆ ਤਾਂ ਕਾਫੀ ਵਿਸਥਾਰ ਹੋਇਆ ਉਹਨਾਂ ਸ਼ਹਿਰਾਂ ਦਾ, ਤੇ ਅੱਜ ਉਹ ਤੁਸੀਂ ਦੇਖ ਸਕਦੇ ਹੋ ਕਿੰਨੇ ਮਹਾਨਗਰਾਂ ਦੇ ਵਿੱਚ ਵੱਜਦੇ ਆ। ਲੁਧਿਆਣੇ ਦਾ ਵੀ ਐਕਸਪੈਂਡ ਕੀਤਾ ਜਾਣਾ, ਉਹਨੂੰ ਅੱਗੇ ਵਧਾਇਆ ਜਾਣਾ, ਪਰ ਤੁਹਾਨੂੰ ਨਹੀਂ ਲੱਗਦਾ ਇਸ ਦੇ ਨਾਲ ਜਿਹੜੀਆਂ ਸਾਡੀਆਂ ਜ਼ਮੀਨਾਂ ਉਹਨਾਂ ਦੀਆਂ ਕੀਮਤਾਂ ਹੀ ਵਧਣੀਆਂ ਵਾ, ਉਹਦੇ ਨਾਲ ਇੱਕ ਤਰੀਕੇ ਨਾਲ ਕਿਸਾਨਾਂ ਨੂੰ ਫਾਇਦਾ ਹੀ ਹੈ?
ਕੀਮਤ ਜੀ ਵੱਧ ਨਹੀਂ ਨਾ ਰਹੀ, ਵੱਧ ਨਹੀਂ ਨਾ ਰਹੀ, ਇਹ ਸਿਰਫ ਲਾਰੇ ਲਾ ਰਹੇ ਆ, ਵੱਧ ਨਹੀਂ ਰਹੀ ਕੀਮਤ।
ਹੂੰ ਸ਼ਬਦੀ ਗੱਲਾਂ ਵਾਂ।
ਹਾਂਜੀ, ਇਹ ਗੱਲਾਂ ਹੀ ਆ, ਕਿਤਾਬੀ ਗੱਲਾਂ ਨੇ, ਪਰ ਉਹ ਨਹੀਂ।
ਹੂੰ
ਹੁਣ ਜੇ ਹੀ ਸਾਨੂੰ ਮਿਲ ਵੀ ਗਏ ਪੈਸੇ, ਕਰੋੜ ਰੁਪਏ ਮਿਲ ਗਏ, ਲਵਾਂਗੇ ਕਿੱਥੇ? ਕਰੋੜ ਤੋਂ ਥੱਲੇ ਦਾ ਕਿਤੇ ਰੇਟ ਹੀ ਹੈ ਨਹੀਂ।
ਹੂੰ
ਘਰ-ਬਾਰ ਬੰਦ ਕਰਕੇ ਫਿਰ ਕਿੱਥੇ ਜਾਵਾਂਗੇ ਜੀ? ਕਿਤੇ ਵੀ ਨਹੀਂ ਜਾਣਾ ਨਾ ਜੀ।
ਕਹਿੰਦੇ ਘਰ ਦਿੱਤੇ ਜਾਣਗੇ ਬਣਾ ਕੇ ਲੋਕਾਂ ਨੂੰ।
ਘਰ ਵੀ ਘਰ ਸਾਡੇ ਇਹ ਖੋਹ ਰਹੇ ਆ, ਦੇਣੇ ਕੀ ਆ, ਉਹ ਸਿਰਫ ਲਾਰੇ ਆ।
ਹੂੰ
ਜਿਵੇਂ ਜਵਾਕ ਨੂੰ ਆਪਾਂ ਹੱਟੀ ਭੇਜਣ ਨੂੰ ਕਹਿੰਦੇ ਵੀ ਟੌਫੀਆਂ ਲੈ ਲਓ, ਉਹ ਦੇ ਰਹੇ ਆ ਸਾਨੂੰ, ਪਰ ਅਸੀਂ ਕਿਸੇ ਹਾਲ ਤੇ ਹੋਣ ਨਹੀਂ ਦੇਵਾਂਗੇ।
ਤੁਹਾਡਾ ਤਰਕ ਕੀ ਕਹਿੰਦਾ?
ਸਾਡਾ ਤਾਂ ਮੈਡਮ ਇਹੀ ਹੈ, ਇਹ ਤਾਂ ਲੋਲੀਟੋਪ ਕਹਿ ਰਹੇ ਆ। ਇਹ ਤਾਂ ਜਿਹੜੇ ਪਹਿਲੇ ਕਹਿੰਦੇ ਅਸੀਂ ਪਲਾਟ ਕੱਟ ਕੇ ਦੇਵਾਂਗੇ ਤੁਹਾਨੂੰ, ਪਲਾਟ ਸਾਨੂੰ ਖਬਰਾਂ ਵੀਹ ਸਾਲ ਜਾਂ ਤੀਹ ਸਾਲ ਬਾਅਦ ਮਿਲਣ, ਉਹਦਾ ਸਾਨੂੰ ਕੋਈ ਫਾਇਦਾ ਨਹੀਂ।
ਹੂੰ
ਹੁਣ ਕਿਹੜੀ ਜ਼ਮੀਨ ਦੀ, ਚਾਹੇ ਸਾਡੇ ਕੋਲ ਕਿੱਲਾ ਚਾਹੇ ਦੋ ਕਿੱਲੇ ਆ, ਉਹਦੀ ਛੇ ਮਹੀਨੇ ਬਾਅਦ ਸਾਨੂੰ ਆਮਦਨ ਆਉਂਦੀ ਆ, ਉਹ ਵੀ ਸਾਡੀ ਬਿਲਕੁਲ ਖਤਮ ਹੋ ਜਾਊਗੀ। ਅਸੀਂ ਤਾਂ ਰੋਟੀ ਖਾਣ ਜੋਗੇ ਵੀ ਜਵਾਕਾਂ ਨੂੰ ਨਹੀਂ ਪਾਲ ਸਕਦੇ।
ਹੂੰ
ਜਿਹੜੇ ਹੁਣ ਕਿੱਲੇ ਦੋ ਕਿੱਲੇ 'ਤੇ ਗੁਜ਼ਾਰਾ ਕਰਦੇ ਆ, ਉਹ ਇਹ ਗੁਜ਼ਾਰਾ ਕਿੱਥੋਂ ਕਰਨਗੇ?
ਹੂੰ
ਉਹ ਉਨੀ ਕੁ ਆਮਦਨ ਹੁੰਦੀ ਆ, ਉਨੇ ਕੁ ਨਾਲ ਆਪਦਾ ਖਰਚਾ ਤੋਰਦੇ ਆ। ਇਹ ਕਦੋਂ ਪਲਾਟ ਕਹਿੰਦੇ ਸੀ ਅਸੀਂ ਪਲਾਟ ਕੱਟਾਂਗੇ, ਹਜ਼ਾਰ ਗਜ ਦਾ ਪਲਾਟ ਦੇਵਾਂਗੇ ਜਾਂ ਢਾਈ ਸੌ ਕਮਰਸ਼ੀਅਲ ਦਾ ਪਲਾਟ ਦੇਵਾਂਗੇ।
ਹੂੰ
ਇਹ ਪਲਾਟ ਦਾ ਖਬਰ ਡਿਵੈਲਪਮੈਂਟ ਤੀਹ ਸਾਲ ਨਾ ਹੋਵੇ, ਚਾਲੀ ਸਾਲ ਨਾ ਹੋਵੇ, ਜਦ ਤੱਕ ਤੀਹ ਚਾਰ ਚਾਲੀ ਸਾਲ ਤੱਕ ਖਬਰ ਕੀ ਹੋਣਾ ਵਾ, ਸਾਰੇ ਜਵਾਕ ਭੁੱਖੇ ਮਰ ਜਾਣਗੇ।
ਹੂੰ ਹੂੰ ਹੂੰ
ਸਾਡੇ ਖੇਤੀ ਕਰਨ ਵਾਲੇ ਵੱਡੀ ਖੇਤੀ ਕਰਦੇ ਆ, ਜਿਹਨੇ ਸਾਡੇ ਲੱਖਾਂ ਕਰੋੜਾਂ ਦੇ ਸੰਦ ਖੜ੍ਹੇ ਆ, ਉਹ ਅਸੀਂ ਕਿੱਥੇ ਲੈ ਕੇ ਜਾਵਾਂਗੇ?
ਹੁਣ ਜਿਹੜੀ ਜ਼ਮੀਨ ਕਹਿੰਦੇ ਆ ਵੀ ਚਾਰ ਕਰੋੜ ਦੀ ਵਿਕ ਜੂ, ਤਿੰਨ ਕਰੋੜ ਦੀ ਵਿਕ ਜੂ, ਪੰਜ ਕਰੋੜ ਦੀ ਵਿਕ ਜੂ, ਅਸੀਂ ਮੰਨ ਲੈਂਦੇ ਹਾਂ ਗੱਲ, ਬੋਰੀਆਂ 'ਚ ਰੁਪਈਏ ਪਾ ਲੈਣਗੇ, ਪਰ ਲੈਣਗੇ ਕਿੱਥੇ ਜਾ ਕੇ?
ਹੂੰ
ਜਗ੍ਹਾ ਤਾਂ ਕਿਤੇ ਹੈ ਨਹੀਂ ਗੀ। ਹੁਣ ਜੇ ਅੱਜ ਇੱਥੇ ਤੇਜ਼ੀ ਆ, ਮੋਗੇ ਵੀ ਤੇਜ਼ੀ ਆ, ਫਰੀਦਕੋਟ ਵੀ ਤੇਜ਼ੀ ਆ, ਕਿਉਂ ਸਾਰੀ ਐਂਟਰ ਤਾਂ ਇਹਨਾਂ ਦੇ ਹੀ ਆ ਨਾ।
ਹੁਣ ਅਸੀਂ ਹੁਣ ਅੱਜ ਜ਼ਮੀਨ 'ਚ ਚਾਰ ਪੰਜ ਕਰੋੜ ਨੂੰ ਕਿੱਲਾ ਢੈਬੀ ਦੇ ਵਿੱਚ, ਹੁਣ ਜੇ ਅੱਜ ਪੰਜ ਕਰੋੜ ਨੂੰ ਵੇਚੂਗਾ ਅਗਲਾ, ਇੱਕ ਕਿੱਲੇ ਦੇ ਪੰਜ ਸੱਤ ਲੈ ਲੂਗਾ।
ਹੂੰ
ਜੇ ਹੁਣ ਅੱਜ ਇਹ ਪਲਾਟ ਦੇ ਵੱਟੇ ਅਸੀਂ ਕੀ ਲਵਾਂਗੇ?
ਹੂੰ
ਸਾਡਾ ਤਾਂ ਆਪਣੇ ਦੁੱਧ ਪਾਲ ਕੇ ਜਾਂ ਮੱਝਾਂ ਰੱਖੀਆਂ ਨੇ, ਸਾਡਾ ਮੱਝਾਂ ਵੀ ਰੱਖਣੀ ਹੱਥ ਤਾਂ ਸਾਡਾ
ਹੂੰ ਹਾਂ, ਇਹ ਇਹ ਪੁਆਇੰਟ ਹੈ ਕਿ ਪਸ਼ੂ ਕਿੱਥੇ ਜਾਣਗੇ ਜੇ ਇਨਸਾਨਾਂ ਨੂੰ ਤੁਸੀਂ ਦੇ ਦੋ,
ਦੁੱਧ ਪਾਲ ਕਰਦੇ ਆ, ਦੁੱਧ ਨੂੰ ਪਾਉਂਦੇ ਹਾਂ ਅਸੀਂ, ਉਹ ਤੋਂ ਸਾਡਾ ਗੁਜ਼ਾਰਾ ਚੱਲਦਾ ਵਾ।
ਖੇਤੀਬਾੜੀ ਕਿੱਥੇ ਜਾਏਗੀ?
ਹੁਣ ਉਹ ਅਸੀਂ ਕਿੱਥੋਂ ਕਰਾਂਗੇ?
ਸੋ ਬਿਲਕੁਲ ਇਹ ਪਿੰਡ ਵਾਸੀਆਂ ਦੇ ਆਪਣੇ ਤਰਕ ਨੇ ਕਿ ਜਿਸ ਚੀਜ਼ ਦੇ ਲਈ ਇਹ ਵਿਰੋਧ ਕਰ ਰਹੇ ਆ, ਸਰਕਾਰ ਕਹਿ ਰਹੀ ਹੈ ਕਿ ਸ਼ਹਿਰੀ ਵਿਕਾਸ ਕੀਤਾ ਜਾਏਗਾ, ਅਰਬਨ ਅਸਟੇਟ ਦੇ ਲਈ ਜ਼ਮੀਨਾਂ ਐਕਵਾਇਰ ਕੀਤੀਆਂ ਜਾਣਗੀਆਂ, ਜਿਸ ਦੀ ਗਿਣਤੀ ਵੀ ਦੱਸੀ ਗਈ ਹੈ ਕਿ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਜਿਹੜੀ ਏਕੜ ਤੱਕ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਏਗੀ Ludhiana ਦੇ ਤੀਹ ਤੋਂ ਵੱਧ ਪਿੰਡਾਂ ਦੀ। ਪਰ ਵੱਖ-ਵੱਖ ਪਿੰਡ ਜਿਹੜੇ ਲਗਾਤਾਰ ਸਾਹਮਣੇ ਆ ਰਹੇ ਆ, ਕੁਝ ਇੱਕ ਇਸ ਦਾ ਵਿਰੋਧ ਕਰ ਰਹੇ ਆ, ਪਰ ਕੁਝ ਇੱਕ ਪਿੰਡ ਜਿਹੜੇ ਆ ਇਸ ਦੇ ਹੱਕ ਦੇ ਵਿੱਚ ਵੀ ਭੁਗਤ ਰਹੇ ਆ। ਸੋ ਸਾਰੀ ਗੱਲਬਾਤ ਹੋਈ ਹੈ, ਤੁਹਾਨੂੰ ਕੀ ਲੱਗਦਾ ਹੈ? ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਜੁੜੇ ਰਹੋ Daily Post Punjabi ਦੇ ਨਾਲ।